16 ਦੋ 24 ਨੂੰ ਮੁਕਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਰਾਤੀ ਲਈ ਕਾਲ ਆਂਦੀ ਹੈ ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਤੇ 30 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ ਤੇ ਸਾਡੀ ਸੀਆਈਏ ਟੀਮ ਇਸ ਤੇ ਵਰਕ ਕਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ ਇੱਕ ਪਰੰਪਰਾ ਦੀ ਸ਼ੁਰੂਆਤ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫਰ ਕਰ ਸਕਣਗੇ ਨੰਦੇੜ ਜਣੀ ਸੱਚਖੰਡ ਸ਼੍ਰੀ ਹਰਿਯੂ ਸਾਹਿਬ ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ ਸਾਡਾ ਬੇਟਾ ਭਗਵੰਤ ਮਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ بیٹے ਦਾ ਫਰਜ਼ ਨਿਭਾਇਆ ਹੈ ਇਹ ਇਹ ਟੀਮ ਇਸ ਤਰ੍ਹਾਂ ਵਰਕ ਕਰਦੀ ਹੈ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ ਜਿਹੜੇ ਦੋਸ਼ੀ ਨੇ ਉਹਨਾਂ ਚ ਸੁਖਦੀਪ ਸਿੰਘ ਸੁਖੀ ਇਹ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲਵਾਸੀ ਬਠਿੰਡਾ ਸੀ ਇਹ ਇਹਨਾਂ ਦੀ ਸ਼ਾਪ ਤੇ ਹੀ এমਪਲੋਇਡ ਸੀਗਾ ਇਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ ਤੇ ਇਹਦਾ ਸਾਥੀ ਮਹਿੰਦਰ ਸਿੰਘ ਜੋ ਕਿ ਹਨੂਮਾਨਗੜ੍ਹ ਤੋਂ ਹੈ ਉਹ ਬਿਜਲੀ ਡਿਪਾਰਟਮੈਂਟ ਰੇਲਵੇ ਦੇ ਵਿੱਚ ਨੌਕਰ ਸੀਗਾ ਤੇ ਰੇਲਵੇ ਕਾਲੋਨੀ ਬਠਿੰਡਾ ਦਾ ਵਾਸੀ ਸੀਗਾ ਇਨਾਂ ਕੋਲੋਂ ਜਿਹੜਾ ਫਰਾਤੀ ਚ ਵਰਤਿਆ ਗਿਆ ਫੋਨ ਹੈ ਉਹ ਬਰਾਮਦ ਹੋਇਆ ਤੇ SIM ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ ਪਲੱਸ ਤਿੰਨ ਐਂਡਰੌਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਕਪੜਾ ਕਾਂ ਜਾਣ ਲਈ ਕਿਹਨੇ ਦੀ ਗ੍ਰੋਥੀ ਹੋਣੀ ਹੈ 30 ਲੱਖ ਰੁਪਏ ਦੀ ਫਰਾਤੀ ਮੰਗੀ ਇਹਨਾਂ ਨੇ ਸਰ ਕੋਈ ਲੱਗਿਆ ਵੀ ਕੋਈ ਲਾਰੈਂਸ ਨਾਲ ਉਹਨਾਂ ਦਾ ਸੰਬੰਧ ਵੀ ਹੈਗੇ ਇਹ ਇਕੱਲਾ ਨਾਮ ਯੂਜ਼ ਕਰਦੇ ਹੋ ਹੁਣ ਤੱਕ ਜਿਹੜਾ ਹੈਗਾ ਸਭ ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ ਇਹ ਆਪਣੇ ਤੌਰ ਤੇ ਹੀ ਪੋਜ਼ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ ਸਰ ਐਟ ਦ ਪ੍ਰਾਈਮ ਸਟੇਜਸ ਹੈਵ ਯੂ ਅਨੀ ਇਨਫੋਰਮੇਸ਼ਨ ਅਬਾਊਟ ਹਾਉm ਦੇ ਗਾਟ ਦਾ ਕਨਸੈਪਟ ਟੂ ਥਿਸ ਕ੍ਰਾਈਮ ਦਾ ਕਨਸੈਪਟ ਕੇਮ ਫਰਮ ਲਾਈਕ ਅੱਜ ਕੱਲ ਫਰਾਤੀ ਦੇ ਬਹੁਤ ਜ਼ਿਆਦਾ ਕੇਸਸ ਹੋ ਰਹੇ ਨੇ ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ। ਇਹ ਪਠੰਡੀ ਰੇਲਵੇ ਸਟੇਸ਼ਨ ਤੇ ਪੋਸਟਡ ਸਿਗਾ ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸਿਗਾ ਰੇਲਵੇ ਦੇ। ਸਰ on the basis of your experience is this possible to do such a crime without any type of weapon? ਨਹੀਂ ਦੇ ਡਿਡਨਟ ਹੈਡ ਐਨੀ ਵੈਪਨ ਬਟ ਦੇ ਟ੍ਰਾਈਡ ਫਾਰ ਐਕਸਟਰੈਕਸ਼ਨ। ਸਕੋਈ ਨਾ ਕੋਈ ਮਦਰ ਵੀ ਸੀਗਾ ਉਹ ਦੋ ਜਾਨੇ ਸੀਗੇ ਜਿਹੜੇ ਨਾਲ ਹੈਗਾ ਜਾਂ ਕੋਈ ਹੋਰ ਵੀ ਲੱਗਦਾ ਹੈ ਕਿ ਕਿਸੇ ਹੋਰ ਦਾ ਹੱਥ ਸੀਗਾ ਨਾਲ ਨਹੀਂ ਜੀ ਫਿਲਹਾਲ ਦੀ ਤਪੀਸ਼ ਹੋਰ ਕਿਸੇ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਇਹਨਾਂ ਦੋਨਾਂ ਦਾ ਹੀ ਇਹ ਕੰਮ ਸੀਗਾ